ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਛੇ ਸੂਈਆਂ ਤੇ ਇੱਕੋ ਗੱਭਣ ਆ ਬਸ, ਤੇ ਛਿਆਂ ਦੇ ਵਿੱਚੋਂ ਪੰਜ ਮਗਰ ਕੱਟੀਆਂ ਤੇ ਇੱਕੋ ਮਗਰ ਕੱਟਾ ਹੈ, ਤੇ ਚੰਗੀਆਂ ਤਿਆਰ ਹੋਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਇੱਕ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਸੱਤ ਮੱਝਾਂ ਤੇ ਛੇ ਸੂਈਆਂ ਹਨਾ, ਤੇ ਵਿੱਚੋਂ ਪੰਜਾਂ ਮਗਰ ਕੱਟੀਆਂ।
ਹਾਂਜੀ, ਛੇ ਸੂਈਆਂ, ਇੱਕ ਗੱਭਣ, ਪੰਜਾਂ ਮਗਰ ਕੱਟੀਆਂ, ਇੱਕ ਮਗਰ ਬੂਰੀ ਕੱਟੀ ਆ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਹੀ ਕਰ ਲਈਏ ਆਪਾਂ।
ਇਹ ਸਵੇਰੇ ਸੂਈ ਜੀ ਵੀਰ ਜੀ।
ਅੱਛਾ, ਆਹ ਕੱਟੀ ਹੈਗੀ ਇਹਦੇ ਮਗਰ।
ਹਾਂਜੀ, ਨੀਲੀ ਰਾਵੀ ਦੀ ਕੱਟੀ ਜੀ।
ਤੇ ਆਹ ਦੇਖ ਸਕਦੇ ਹਵਾਨਾ ਵੀ ਚੰਗਾ ਤਿਆਰ ਕੀਤਾ ਵਾ ਇਹਨੇ, ਤੇ ਇਹ ਪੁੜੇ ਵੀ ਨਹੀਂ ਇਹਨੇ ਚੁੱਕੇ ਬਰਾਬਰ ਕੀਤੇ। ਆਹ ਦੇਖ ਸਕਦੇ, ਤੋਰ ਦੋ ਫਿਰ ਇੱਕ ਵਾਰੀ। ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ ਦੂਰ ਦੂਰ ਆ।
ਬਹੁਤ ਚੰਗੀ ਝੋਟੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਲੀਟਰ ਤੋਂ ਬਾਹਰ ਦੇਗੀ।
ਠੀਕ ਹੈ ਜੀ, ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ 'ਚ
ਬਾਹਰ ਦਊਗੀ ਬਾਰਾਂ। ਬੜੀ ਵੱਡੀ ਮਹੀਂ ਆ। ਖਾਣ ਵੇਖੋ ਕਿੱਡਾ ਵਿਰਲਾ ਲੱਗਾ ਆ।
ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ। ਤੇ ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਆ।
ਹਾਂਜੀ,
ਕਿੰਨਾ ਕਿੰਨੇ ਦੀ ਦੇ ਦਈਏ?
ਸੱਤਰ ਹਜ਼ਾਰ ਦੀ ਜੇ ਮਹੀਂ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦੋ।
ਤੀਜਾ ਸੂਆ ਸੂਈ ਹੈ, ਦੁੱਧ ਵੀ ਬਾਰਾਂ ਲੀਟਰ ਤੋਂ ਬਾਹਰ ਦੇਗੀ।
ਤੇ ਬਾਕੀ ਇਹ ਆ ਵੀ ਚੰਗੇ ਪਿੱਠ ਪੁੜੇ ਦੀ ਆ ਤੇ ਕੱਦ ਕਾਠ ਵੀ ਚੰਗਾ ਵਾ।
ਚਵਾਈ ਇੱਕ ਨੰਬਰ ਹੋ ਗਈ। ਵੇਖੋ ਥਣ ਲੇਵਾ ਵੇਖੋ ਕਿੱਦਾਂ ਗਾਈਆਂ ਵਾਂਗੂ ਲਈ ਫਿਰਦੀ ਹੈ, ਕਿਤੇ ਭਲਦਾ ਨਾ ਨਹੀਂ, ਸਾਰਾ ਲੇਵਾ ਹੀ ਆ।
ਠੀਕ ਆ। ਤੇ ਉਹ ਕੱਟੀ ਆ ਇਹਦੇ ਮਗਰ।
ਹਾਂਜੀ,
ਤੇ ਹੁਣ ਇੱਕ ਆ ਵੀ ਝੋਟੀ ਸੂਈ ਸਵਾਈ।
ਤੇ ਪਹਿਲਾਂ ਸੂਈ ਜੀ ਝੋਟੀ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਇਹ ਜੇ ਪਸ਼ੂ ਰੜਾ ਥਣ ਕੱਢਦੀ, ਚਵਾਈ ਕਿਤੇ ਇੱਕ ਨੰਬਰ, ਕਿਤੇ ਔਲ ਦਾ ਨਾਂ ਨਹੀਂ। ਹਫਤਾ ਹੋ ਗਿਆ ਸੂਈ ਨੂੰ, ਮਗਰ ਕੱਟੀ ਜੇ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ
ਦੁੱਧ ਵੀਰ ਜੀ ਕੋਈ ਦਸ ਕਿਲੋ, ਨੌ ਕਿਲੋ ਕਰਕੇ ਦੇਣੀ ਝੋਟੀ।
ਜਿਹੜਾ ਪੱਕਾ ਤਿਆਰ ਆ?
ਚੋਕੇ ਖੜੇ ਕੋ ਤਸੱਲੀ ਕਰਕੇ, ਚਵਾਈ ਇੱਕ ਨੰਬਰ ਹੋਊਗੀ।
ਠੀਕ। ਚਵਾਈ ਇੱਥੋਂ ਕਰਕੇ ਖੜੋ ਜਿੰਨੇ ਵੀ ਖੜਨੀ ਆ, ਕਿਤੇ ਵੀ ਲੈਣਾ ਵਾ ਅਗਲੇ ਦੇ ਘਰੋਂ ਵੀ ਪਹਿਲਾਂ ਹੀ ਪਸ਼ੂ ਆਪਣਾ ਚਵਾਈ ਕਰਕੇ ਫਿਰ ਪਸ਼ੂ ਲਿਆ ਕਰੋ।
ਹਾਂਜੀ, ਵੇਖੋ ਝੋਟੀ ਦੀ ਸ਼ਕੀਨੀ, ਠੰਡੀ ਬੜੀ ਝੋਟੀ। ਹਲਾ
ਇੱਕ ਵਾਰੀ ਇੱਧਰ ਨੂੰ ਤੋਰ ਦੋ ਵੀਰ ਜੀ। ਬਾਕੀ ਛੋਟੇ ਸਿੰਗ ਦੀ ਝੋਟੀ ਆ ਤੇ ਮਗਰ ਇਹਦੇ ਵੀ ਕੱਟੀ ਆ।
ਥਣ ਵੇਖੋ ਬੜਾ ਵਿਰਲਾ ਲਗਾ।
ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ, ਤੇ ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਤੇ ਆਹ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਠੰਡੀ ਬੜੀ ਹੈ, ਭਾਵੇਂ ਤਿੰਨ ਵਾਰੀ ਦਿਹਾੜੀ ਦੀ ਚੋਈ ਨਹੀਂ ਪੀ ਹੈ।
ਠੀਕ ਆ।
ਮਗਰ ਕੱਟੀ ਇਹਦੇ ਵੀ।
ਤੇ ਇਹਦਾ ਮੁੱਲ
ਇਹਦਾ ਮੁੱਲ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ, ਪਝੱਤਰ ਹਜ਼ਾਰ ਦੀ ਵੀਰ ਜੀ ਝੋਟੀ ਦੇਵਾਂਗੇ।
ਕਰਨਾ ਵਿੱਚ ਮਾਨਤਨ? ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ, ਦੁੱਧ ਵੀਰ ਜੀ ਬਾਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਚਾਹੂਗੀ ਪਹਿਲਣ ਝੋਟੀ, ਨੌ ਕਿਲੋ ਹੋਣੀ ਹੋਊਗਾ ਵੀ ਚੋਗੀ ਖੜੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ? ਠੀਕ ਆ।
ਹਾਂਜੀ,
ਹੁਣ ਇੱਕ ਤੀਸਰੇ ਨੰਬਰ ਤੇ ਆ ਗਈ ਜਿਹੜੀ, ਸਿੰਗ ਜ਼ਰੂਰ ਇਹਦਾ ਥੋੜਾ ਜਿਹਾ ਖੁੱਲਾ ਵਾ, ਬਾਕੀ ਉਸ ਤਰ੍ਹਾਂ ਸਰੀਰੋਂ ਚੰਗੀ ਆ, ਥੱਲਿਓਂ ਸਫਾਈ 'ਚ।
ਵੱਡੀ ਮਹੀਂ ਹੈ। ਆਹ ਬੂਰੀ ਕੱਟੀ ਇਹਦੇ ਮਗਰ।
ਤੇ ਉਹ ਕੱਟੀ ਬੂਰੀ ਇਹਦੀ, ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਵਾਲੀ ਬੂਰੀ ਕੱਟੀ ਆ ਜਿਹੜੀ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਦੁੱਧ ਵੀਰ ਜੀ ਇਹਦੇ ਕੋਲ ਦਸ ਕਿਲੋ ਚੋ ਕੇ ਖੜੀ ਕੋਈ, ਚਵਾਈ ਇੱਕ ਨੰਬਰ ਹੋਊਗੀ।
ਤਿਆਰ ਪੂਰਾ? ਠੀਕ ਆ। ਤੇ ਇਹਦਾ ਵੀ ਹਵਾਨਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗੇ ਪਿੱਠ ਪੁੜੇ 'ਚ ਹੈ ਵੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਅੱਸੀ ਹਜ਼ਾਰ ਜੇ।
ਅੱਸੀ ਹਜ਼ਾਰ ਆ।
ਹਾਂਜੀ, ਪਝੱਤਰ ਦੀ ਦੇ ਦਈਏ, ਦੋ ਹੀ ਛੱਡ ਦਾਂਗੇ, ਤਿਹੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਵੱਡੀ ਆ।
ਤੇ ਇਹ ਜੈਸ ਨੂੰ ਕਿੰਨੇ ਦੀ ਆ? ਕਰਦੀ ਆ ਵਿੱਚ ਮਾਨ ਹੋਰ? ਅੱਛਾ, ਤਿਹੱਤਰ ਤਿਹੱਤਰ ਹਜ਼ਾਰ ਦੀ ਦੇ ਦੋਗੇ। ਤੇ ਬਸ ਹਾਂ ਦੇਖ ਸਕਦੇ ਥੱਲਿਓਂ ਚੰਗੀ ਆ ਜਿਹੜੀ, ਤੇ ਥਣ ਵੀ ਚੰਗੇ ਗੈਪ ਤੇ ਆ ਜਿਹੜਾ।
ਹਾਂਜੀ, ਥਾਂ ਵੇਖੋ ਕਿੱਥੇ ਕਿੱਥੇ ਲੱਗਾ, ਕਿੱਡਾ ਵਿਰਲਾ ਲੱਗਾ ਹੈ। ਸਾਰੀ ਜੈਡ ਬਲੈਕ ਹੈ ਪੂਛ ਤੱਕ।
ਠੀਕ ਆ ਜੀ। ਤੇ ਇਸ ਤਰ੍ਹਾਂ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੇਲਾ ਕੋਈ ਨਹੀਂ। ਦੁੱਧ ਵੀਰ ਜੀ ਉਹ ਆਂਦੇ ਸੀ ਪਿਛਲੇ ਸੂਏ ਰਾਜਸਥਾਨੋਂ ਲਿਆਂਦੀ, ਪਤਾ ਨਹੀਂ ਅਸੀਂ ਇੱਧਰੋਂ ਲਈ ਹੈ, ਦੁੱਧ ਤੇਰਾਂ ਲੀਟਰ ਦਿੰਦੀ ਹੈ, ਦੇ ਜੂਗੀ ਨਾ ਇਹ ਦੀ।
ਠੀਕ ਹੈ ਜੀ। ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੋਂ ਕੱਦ ਕਾਠ ਦੀ ਜਿਹੜੀ ਚੰਗੀ।
ਸਾਰੀ ਸੂਈ ਵੇਖੋ ਮਹੀਂ ਦੀ ਕਦਾ ਕਾਲੀ ਸ਼ਾ।
ਠੀਕ ਆ। ਤੇ ਹੁਣ ਇੱਕ ਆ ਵੀ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਛੋਟੇ ਸਿੰਗ ਦੀ ਮੱਝ ਹੈ ਜਿਹੜੀ।
ਇਹਨਾਂ ਚੌਥਾ ਦਿਨ ਜੇ ਸੂਈ ਨੂੰ, ਮਗਰ ਇਹਦੇ ਕੱਟੀ ਜੇ, ਮਗਰ ਇਹਦੇ ਕੱਟੀ ਜੇ, ਚੌਥਾ ਦਿਨ ਜੇ ਸੂਈ ਨੂੰ।
ਇਹਨਾਂ ਵੀ ਚਾਰ ਦਿਨ ਹੋਏ ਸੂਈ ਨੂੰ ਕਹਿੰਦੇ ਵੀ, ਤੇ ਇਹਦੇ ਮਗਰ ਵੀ ਕੱਟੀ ਆ।
ਦੁੱਧ ਲਾ ਲੇ, ਬੋਲਾ ਲਾ ਲੇ ਦਸ ਕਿਲੋ ਵੀਰ ਜੀ ਚੋਗੀ ਕਰੀ ਸਾਡੇ ਕੋਲ, ਚਵਾਈ ਇੱਕ ਨੰਬਰ ਹੋਊਗੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਕਿਲੋ ਤੋਂ ਬਾਹਰ ਦੇਗੀ।
ਤੋਰ ਦੋ ਫਿਰ।
ਆਹ ਇਹਦੀ ਕੱਟੀ ਤਾਜੀ ਸੂਈ ਜੀ,
ਥੱਲਿਓਂ ਬੜੀ ਤਿਆਰ ਹੋਈ ਆ ਇਹ ਵੀ।
ਵੱਡੀ ਹੈ।
ਆਹ ਦੇਖ ਸਕਦੇ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਜਿਹੜਾ। ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਤੇਰਾਂ ਲੀਟਰ ਚਵਾ ਜੂਗੀ।
ਤੇ ਇਹਦਾ ਫਿਰ ਮੁੱਲ?
ਅਜੇ ਮੈਲਾ ਮੂਲਾ ਮਾਰੂ, ਸੱਜਰ ਸੂਈ ਚੌਵਾਂ ਦਿਨਾਂ ਦੀ।
ਤੇ ਮੁੱਲ ਇਹਦਾ
ਇਹਦਾ ਮੁੱਲ ਵੀ ਅੱਸੀ ਹਜ਼ਾਰ ਆ।
ਅੱਸੀ ਹਜ਼ਾਰ ਆ।
ਹਾਂਜੀ।
ਤੇ ਵਿੱਚੋਂ ਕਿੰਨਾ ਮਾਨਤਾਨ?
ਇਹ ਪਝੱਤਰ ਹਜ਼ਾਰ ਦੀ ਦੇਵਾਂਗੇ।
ਪਝੱਤਰ ਦੀ ਕਿ ਵਿੱਚ ਹੋਰ ਕਰ ਦੋਗੇ?
ਹਾਂਜੀ। ਦੋ ਹੋਰ ਛੱਡ ਦਾਂਗੇ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਵੀ।
ਅੱਛਾ, ਤਿਹੱਤਰ ਦੀ ਇਹ ਵੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਚਲ ਅੱਛਾ ਜੈਸ ਨੋ ਕਹਿੰਦੇ ਸੱਤਰ ਦੀ ਦੇ ਦੇਣੀ ਆ।
ਹਾਂ ਨਾ ਵੀਰ ਜੀ, ਸੱਤਰ ਹਜ਼ਾਰ ਦੀ ਵੀ ਦੇ ਦਾਂਗੇ। ਹਾਂਜੀ।
ਤੇ ਹੁਣ ਇੱਕ ਆਹ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਆ,
ਇਹਨੂੰ ਸੂਈ ਨੂੰ ਅੱਠ ਸੱਤ ਦਿਨ ਹੋ ਗਏ, ਮਗਰੇ ਦੇ ਕੱਟਾ ਜੇ।
ਤੋਰ ਦੋ ਫਿਰ ਇਹਨੂੰ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ।
ਪਰੇ ਹੋ।
ਇਹਦੇ ਮਗਰ ਵੀ ਕੱਟੀ ਜੇ?
ਇਹਦੇ ਮਗਰ ਕੱਟਾ ਜੇ।
ਅੱਛਾ, ਇਹਦੇ ਮਗਰ ਕੱਲੀ ਮਗਰ ਕੱਟ।
ਦਸ ਦਿਨ ਹੋ ਗਏ ਸੂਈ ਨੂੰ, ਦਸ ਹਜ਼ਾਰ ਦੁੱਧ ਦਸ ਕਿਲੋ ਨੌ ਕਿਲੋ ਕਰਕੇ ਜਿਹੜਾ ਮਰਜ਼ੀ ਲੈ ਜਾਏ, ਚਵਾਈ ਇੱਕ ਨੰਬਰ ਹੋਊ।
ਠੀਕ ਹੈ ਜੀ।
ਕੋਈ ਥਾਂ ਤੇ ਕਿਸੇ ਜਵਾਬ।
ਨੌ ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਦੁੱਧ ਬਾਰਾਂ ਕਿਲੋ ਦੇ ਜਿਓ, ਪਰਾਈ ਪਰੂਈ ਪਾ ਪੰਜ ਕਿਲੋ ਨਹੀਂ ਆਏ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਥਾਂ ਥੋਂ ਓਕੇ ਸਾਰੇ?
ਵੀਰ ਜੀ ਬਿਲਕੁਲ, ਅਗਲੇ ਨਾਲ ਅਗਲਾ ਸਮਾਂ, ਪਿਛਲੇ ਨਾਲ ਪਿਛਲਾ ਸਮਾਂ।
ਠੀਕ ਆ। ਤੇ ਇਹਦਾ ਫਿਰ ਮੁੱਲ
ਤੇ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ।
ਹਾਂਜੀ।
ਤੇ ਵਿੱਚੋਂ ਮਾਨਤਾਨ
ਤਰੇਹਠ ਦੀ ਦੇ ਦਈਏ, ਸੱਠ ਹਜ਼ਾਰ ਦੀ ਆਣਾ ਦੇ ਦਾਂਗੇ।
ਬਾਹਠ ਦੀ ਦੇ ਦਈਏ? ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਨੌ ਦਸ ਲੀਟਰ ਘਰੋਂ ਚਵਾ ਦੋਗੇ।
ਹਾਂਜੀ। ਚਵਾ ਕੇ ਦੇਵਾਂਗੇ।
ਤੇ ਹੁਣ ਇੱਕ ਆ ਵੀ ਮੱਝ ਸੂਈ ਸਵਾਈ ਆ,
ਇਹਦੇ ਕੋਲ ਨੌ ਕਿਲੋ ਤੋਂ ਵੀਰ ਜੀ ਤਾਂ ਦੁੱਧ ਹੋਊਗਾ, ਦੁੱਧ ਨੌ ਕਿਲੋ ਕਰਕੇ ਦੇਣੀ ਆ।
ਇਹਨੂੰ ਕਿੰਨੇ ਦਿਨ ਹੋਏ ਸੂਈ?
ਪੰਦਰਾਂ ਦਿਨਾਂ ਦੇ ਵੀਹਾਂ ਦੇ ਵਿੱਚ ਸੂਈ, ਮਗਰ ਕੱਟੀ ਜੇ ਦੇ।
ਇਹਦੇ ਮਗਰ ਕੱਟੀ ਆ। ਵੀਹਾਂ ਦਿਨਾਂ ਦੇ ਲਾਗੇ ਬੰਨੇ, ਮਤਲਬ ਮਹੀਨੇ ਦੇ ਅੰਦਰ ਹੀ ਜਿਹੜੀ ਕਹਿੰਦੇ ਕਿ ਸੂਈ।
ਨਹੀਂ ਨਹੀਂ, ਮਹੀਨਾ ਨਹੀਂ ਅਜੇ ਹੋਇਆ। ਵੱਡੀ ਮਹੀਂ ਆ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਦੁੱਧ ਦਸ ਕਿਲੋ ਜਾਂ ਨੌ ਕਿਲੋ ਕਰਕੇ ਦੇਣੀ ਵੀਰ ਜੀ, ਚਵਾ ਕੇ ਤਸੱਲੀ ਕਰਕੇ ਲੈਣੀ।
ਨੌ ਦਸ ਕਿੱਲੋ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਹੈ।
ਚਵਾਈ ਕਿਤੇ ਇਦਾਂ ਦੀ ਹੋਊਗੀ ਤਾਂ ਮੁੱਲ ਵਰਗੀ ਆ।
ਬਾਕੀ ਹਵਾਨਾ ਥੋੜਾ ਨਿੱਘਰ ਰੱਖਦੀ ਆ।
ਨਿੱਗਰ ਨਹੀਂ ਆਈ, ਅੱਜ ਦੁਪਹਿਰੇ ਚੋ ਚਾ ਕੇ ਲਿਆਂਦੀ ਆ।
ਠੀਕ ਆ।
ਹਣਾ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਤੇ ਕੱਦ ਕਾਠ ਬੋਡੀ weight ਇਹਦਾ ਵੀ ਠੀਕ ਹੈ। ਹੁਣ ਇੱਕ ਮੱਝ ਗੱਭਣ ਰਹਿ ਗਈ ਆ ਹੋਰ ਜਿਹੜੀ, ਇਹਨਾਂ ਦੇ ਬੱਚੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਜਿਸ ਤਰ੍ਹਾਂ ਇੱਕ ਦਾ ਬੱਚਾ ਆ ਵੱਜਾ ਤੇ ਆਹ ਸਾਰੀਆਂ ਕੱਟੀਆਂ ਵੱਜੀਆਂ ਆ, ਦੇਖ ਸਕਦੇ ਜੀ। ਆਹ ਬੱਚਾ ਜਿਹੜੀ ਹੁਣੇ ਮੱਝ ਤੁਹਾਨੂੰ ਦਿਖਾਈ ਉਹਦਾ ਜੀ।
ਲੋਹੀ ਕੱਟੀ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਦੇਖ ਲਓ ਜੋ ਕੋ ਦੱਸ ਦਿਓ।
ਆਪਣੇ ਹਿਸਾਬ ਨਾਲ ਜਾਇਜ਼ ਜਿਹਾ ਕਰ ਦਿਓ।
ਸੱਠ ਹਜ਼ਾਰ।
ਸੱਠ ਹਜ਼ਾਰ ਕਿ ਕਰ ਦਈਏ ਵਿੱਚੋਂ ਛੋਟ ਛਾਟ?
ਹਾਂਜੀ। ਇਹਨਾਂ ਜੋੜੇ ਦਾ ਦੱਸਨੇ ਆ, ਆ ਵੀ ਖੋਲ ਕੇ ਵਿਖਾ ਦਈਏ।
ਚਲੋ ਜੋੜੇ ਦਾ ਦੱਸ ਦਿੰਨੇ। ਤੇ ਇਹ ਵੀ ਤੋਰ ਦਿਓ ਫਿਰ।
ਇਹ ਗੱਭਣ ਆ ਜੀ।
ਇਹ ਵੀ
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਦੁੱਧ ਵੀਰ ਜੀ ਦਸ ਲੀਟਰ ਤੋਂ ਬਾਹਰ ਦੇਈਗੀ। ਤੀਜਾ ਸੂਆ ਮਹੀਂ ਦਾ, ਬਹੁਤ ਚੰਗੀ ਹੈ। ਥੱਲੇ ਸਫਾਈ ਹੈ ਵੇਖੋ।
ਅਜੇ ਤਿਆਰ ਹੋਣੀ ਆ ਇਹ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਸੱਠ।
ਤੇ ਜੋੜੇ ਦਾ?
ਜੋੜਾ ਵੀਰ ਜੀ ਪਚਵੰਜਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਉਤਰਾ ਇੱਕ ਵੀਹ ਦਾ।
ਜੇ ਕੋਈ ਕੱਲੀ ਰਹੂਗਾ ਪਚਵੰਜਾ ਪਚਵੰਜਾ ਹਜ਼ਾਰ ਦੀ, ਤੇ ਜੋੜਾ ਇਕੱਠਾ ਲਊਗਾ ਤੇ ਇੱਕ ਲੱਖ ਤੇ ਪੰਜ ਹਜ਼ਾਰ ਦਾ।
ਅੱਛਾ। ਅੱਛਾ, ਠੀਕ ਆ।
ਹਾਂਜੀ
ਕੱਲੀ ਕੱਲੀ ਪਚਵੰਜਾ ਪਚਵੰਜਾ ਦੇ ਹਿਸਾਬ ਨਾਲ ਤੇ ਫਿਰ ਬਵੰਜਾ ਤਰਵੰਜਾ ਦੇ ਹਿਸਾਬ ਨਾਲ ਹੋ ਜਾਣੀ।
ਹਾਂਜੀ, ਜੋੜਾ ਲਊਗਾ ਤੇ ਇੱਕ ਪੰਜ ਦਾ, ਸਾਢੇ ਬਵੰਜਾ ਬਵੰਜਾ ਦਾ।
ਠੀਕ ਹੈ ਜੀ।
ਵੱਡੀਆਂ ਮਹੀਆਂ ਦੋਵੇਂ।
ਠੀਕ ਹੈ।
ਆ ਵੀ ਦੁੱਧ ਦਸ ਲੀਟਰ ਤੋਂ ਬਾਹਰ ਦੇਗੀ, ਉਹ ਵੀ ਦੁੱਧ ਗਿਆਰਾਂ ਬਾਰਾਂ ਕਿਲੋ ਮਹੀਂ ਦਊਗੀ।
ਠੀਕ ਹੈ। ਤੇ ਬਾਕੀ ਇਹ ਆ ਵੀ ਦੁੱਧ ਦੀ ਕੋਈ ਇੱਥੋਂ ਚਵਾਈ ਕਰਕੇ ਨਾ ਤਸੱਲੀ ਕਰਕੇ,
ਹਾਂਜੀ, ਚਵਾਈ ਕਰਕੇ ਵੀਰ ਜੀ ਤਸੱਲੀ ਕਰਕੇ, ਚਵਾਈਆਂ ਇੱਕ ਨੰਬਰ ਆ, ਕੋਈ ਚਵਾਈ ਤੋਂ ਨਹੀਂ ਫੇਲ ਮਹੀਂ, ਜਿੱਦਾਂ ਮਰਜ਼ੀ ਕੋਈ ਚੋਵੇ, ਤਸੱਲੀ ਕਰਕੇ ਖੜੇ।
ਗੱਭਣ ਆਪਣੀ ਪਾਸ ਕਰਕੇ ਖੜੋ।
ਹਾਂਜੀ।
ਤੇ ਸੂਈਆਂ ਮੱਝਾਂ ਸਾਰੀਆਂ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ, ਕਿਉਂਕਿ ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆਪਣੀ ਤਸੱਲੀ ਕਰਕੇ ਖੜਨ ਦੀ।